ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Mike Report ਦੇ ਨਾਲ। ਮੈਂ ਰਾਜਵਿੰਦਰ ਭੋਤਨਾ khanauri border ਵਿਖੇ ਮੌਜੂਦ ਹਾਂ, ਜਿੱਥੇ ਕਿ ਅੱਜ ਜਿਹੜੇ 121 ਕਿਸਾਨ ਜੋ ਮਰਨ ਵਰਤ ਤੇ ਬੈਠੇ ਸੀ, ਉਹਨਾਂ ਵੱਲੋਂ ਜਿਹੜਾ ਮਰਨ ਵਰਤ ਉਹ ਖਤਮ ਕੀਤਾ ਗਿਆ ਤੇ ਸਰਦਾਰ jagjeet singh dallewal ਜੀ ਦੇ ਸਮਰਥਨ ਦੇ ਵਿੱਚ ਉਹ ਡਟੇ ਹੋਏ ਸਨ। ਤਾਂ ਸਾਡੇ ਨਾਲ ਕਿਸਾਨ ਨੇ ਰਤਨਦੀਪ, ਜ਼ਿਲ੍ਹਾ ਮੋਗਾ ਮਲਕੇ ਤੋਂ, ਤਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਤੁਸੀਂ ਕਿਵੇਂ ਲੱਗਦਾ ਹੁਣ ਮਰਨ ਵਰਤ ਖਤਮ ਕੀਤਾ ਤੇ ਤੁਹਾਡਾ ਪਰਿਵਾਰ ਵੀ ਨੇੜੇ ਆ?
ਵਧੀਆ ਲੱਗਿਆ ਜੀ। ਹੁਣ ਤਾਂ ਮਤਲਬ ਵੱਡੀ ਗੱਲ ਤਾਂ ਸਾਨੂੰ ਜਿਹੜੀ ਸਾਡਾ ਮੇਨ ਮਕਸਦ ਸੀ ਪ੍ਰਧਾਨ ਜੀ ਦੀ ਜਾਨ ਬਚਾਉਣਾ ਸੀ, ਉਹ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਅੱਜ ਪ੍ਰਧਾਨ ਜੀ ਸਾਡੇ ਵਿੱਚ ਆ। ਕਿਉਂਕਿ ਅਸੀਂ ਮਤਲਬ ਜਿਹੜਾ ਇਹ ਫੈਸਲਾ ਲਿਆ ਸੀ ਤਾਂ ਮਤਲਬ ਇਹ ਦੋ ਚੀਜ਼ਾਂ ਨੂੰ ਮੱਦੇਨਜ਼ਰ ਹੀ ਰੱਖ ਕੇ ਲਿਆ ਸੀ ਵੀ ਇੱਕ ਤਾਂ ਸਾਡੀ ਫਸਲਾਂ ਨਸਲਾਂ ਦੀ ਖਾਤਰ, ਦੂਸਰਾ ਸਾਡੇ ਪ੍ਰਧਾਨ ਜੀ ਦੀ ਜਾਨ ਬਚ ਜੇ, ਇਸ ਕਰਕੇ ਅਸੀਂ ਲਿਆ ਸੀ। ਤਾਂ ਚਲੋ ਮਤਲਬ ਸਾਡੇ ਸਾਰੇ ਭਰਾਵਾਂ ਨੇ ਸਹਿਯੋਗ ਦਿੱਤਾ ਹਨਾ, ਤੇ ਅਸੀਂ ਜਿਹੜੇ 111 ਬੈਠੇ ਸੀ ਮਰਨ ਵਰਤ ਤੇ, ਉਹਨਾਂ ਦੇ ਕਰਕੇ ਸਰਕਾਰ ਤੇ ਦਬਾਅ ਬਣਿਆ ਤਾਂ ਸਰਕਾਰ ਨੇ ਪ੍ਰਪੋਜ਼ਲ ਦਿੱਤਾ ਹਨਾ ਜੀ। ਉਹਦੇ ਕਰਕੇ ਮਤਲਬ ਚਲੋ ਅਸੀਂ ਨੇੜੇ ਲੱਗ ਗਏ, ਸਮਝ ਲਓ ਵੀ ਅਸੀਂ ਮਤਲਬ ਜਿੱਤ ਵਾਲੇ ਪਾਸੇ ਨੂੰ ਨੇੜੇ ਹੋ ਗਏ ਹਾਂ। ਤਾਂ ਇਸ ਗੱਲ ਦੀ ਅੱਜ ਖੁਸ਼ੀ ਹੈ, ਦੋ ਖੁਸ਼ੀਆਂ ਵੀ ਚਲੋ ਪਰਿਵਾਰ ਆਇਆ ਸਾਡਾ, ਕਿਉਂਕਿ ਬੱਚੇ ਥੋੜ੍ਹਾ ਜਿਹਾ ਮਤਲਬ
ਕਿਉਂਕਿ ਤੁਹਾਡੀ ਵੀਡੀਓ ਵੀ ਵਾਇਰਲ ਹੋਈ ਸੀ ਜਿਹਦੇ ਵਿੱਚ ਤੁਸੀਂ ਭਾਵੁਕ ਨਜ਼ਰ ਆਏ ਸੀਗੇ।
ਦੇਖੋ ਜੀ, ਮਤਲਬ ਬੱਚਿਆਂ ਦਾ ਤੁਹਾਨੂੰ ਪਤਾ ਵੀ ਮੋਹ ਹੁੰਦਾ ਹੀ ਇੱਕ, ਮੇਰੇ ਤਿੰਨੋਂ ਹੀ ਗੁੜੀਆਂ ਨੇ, ਗੁੜੀਆਂ ਥੋੜ੍ਹਾ ਜ਼ਿਆਦਾ ਮੋਹ ਕਰਦੀਆਂ ਹੁੰਦੀਆਂ ਜੀ, ਉਹਦੇ ਕਰਕੇ ਮਤਲਬ ਸੀ ਤਾਂ ਔਖਾ ਥੋੜ੍ਹਾ ਜਿਹਾ ਫੈਸਲਾ ਲੈਣਾ ਇਹ ਤੇ, ਪਰ ਜੇ ਦੂਜੇ ਪਾਸੇ ਅਸੀਂ ਇਹ ਸੋਚ ਲਿਆ ਵੀ ਇਹਨਾਂ ਖਾਤਰ ਹੀ ਲੈਣਾ, ਕਿਉਂਕਿ ਅਸੀਂ ਬੱਚੇ ਮਤਲਬ ਸਾਡੀਆਂ ਜ਼ਮੀਨਾਂ ਤੋਂ ਜਦ ਪਾਲਦੇ ਹਾਂ, ਜੇ ਸਾਡੇ ਕੋਲੇ ਜ਼ਮੀਨਾਂ ਨਾ ਰਹੀਆਂ ਤੇ ਅਸੀਂ ਬੱਚੇ ਕਿਵੇਂ ਪਾਲਾਂਗੇ ਜੀ। ਇਸ ਗੱਲ ਨੂੰ ਧਿਆਨ 'ਚ ਰੱਖਿਆ। ਤੇ ਦੂਸਰੀ ਗੱਲ ਸਾਡੇ ਜਰਨੈਲ ਯੋਧਾ ਜੋ ਜੀ ਮਤਲਬ ਪਿਛਲੇ 55 ਦਿਨਾਂ ਤੋਂ ਬੈਠੇ ਆ, ਤਾਂ ਉਹਨਾਂ ਨੂੰ ਬਚਾਉਣਾ ਸਾਡੇ ਵਾਸਤੇ ਵੱਡੀ ਗੱਲ ਸੀ। ਮਤਲਬ ਸਾਨੂੰ ਐਂ ਸੀ ਵੀ ਜੇ ਸਾਡੇ ਕੋਲੋਂ ਇਹ ਸਾਡਾ ਜਰਨੈਲ ਯੋਧਾ ਚਲਿਆ ਗਿਆ ਤਾਂ ਸਾਡੇ ਪੱਲੇ ਕੱਖ ਨਹੀਂ ਰਹਿਣਾ, ਕਿਉਂਕਿ ਇਹੋ ਜਿਹੇ ਜਰਨੈਲ ਘੱਟੋ ਘੱਟ ਹੁਣ ਮਤਲਬ 40-45 ਸਾਲ ਦੀ ਤਪੱਸਿਆ ਉਹਨਾਂ ਦੀ, ਫੇਰ ਕਿਤੇ ਜਾ ਕੇ ਉਹ jagjeet singh dallewal ਬਣੇ ਆ, ਤੇ ਇਹੋ ਜਿਹੇ ਯੋਧੇ ਸਾਨੂੰ ਦੁਬਾਰਾ ਨਹੀਂ ਸੀ ਮਿਲਣੇ। ਇਸ ਕਰਕੇ ਅਸੀਂ ਤਾਂ ਮਤਲਬ ਇਹ ਗੱਲ ਵੀ ਕਹਾਂਗੇ ਵੀ ਅਸੀਂ ਲੇਟ ਹੋ ਗਏ, ਸਾਨੂੰ ਆਹ ਵਾਲਾ ਸਟੈਪ ਬਹੁਤ ਟਾਈਮ ਪਹਿਲਾਂ ਹੀ ਚੱਕ ਲੈਣਾ ਚਾਹੀਦਾ ਸੀ, ਕਿਉਂਕਿ ਸਰਦਾਰ dallewal ਸਾਹਿਬ ਦੀ ਮਤਲਬ ਸਿਹਤ ਇੰਨੀ ਖਰਾਬ ਨਾ ਹੁੰਦੀ। ਚਲੋ ਜੋ ਪਰਮਾਤਮਾ ਨੂੰ ਚੰਗਾ ਲੱਗਦਾ ਹਨਾ, ਜਿਵੇਂ ਮਤਲਬ ਸਮੇਂ ਦੇ ਹਿਸਾਬ ਨਾਲ ਹੋਣਾ ਹੋਣਾ ਤਾਂ ਉਵੇਂ ਹੀ ਹੈ ਨਾ। ਤਾਂ ਚਲੋ ਵੀ ਅਸੀਂ ਕਰਿਆ ਤਾਂ ਹੈ ਪਰ ਥੋੜ੍ਹਾ ਲੇਟ ਕਰਿਆ, ਪਰ ਫਿਰ ਵੀ ਅਸੀਂ ਆਪਦੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਵੀ ਚੱਲ ਅੱਜ ਪ੍ਰਧਾਨ ਜੀ ਸਾਡੇ ਵਿੱਚ ਆਏ।
ਇਹ ਇਹਨਾਂ ਦੇ ਜਿਹੜੇ ਬੱਚੇ ਨੇ, ਕੀ ਨਾਮ ਹੈ ਤੁਹਾਡਾ?
ਏਕਨੂਰ ਕੌਰ।
ਕਿਹੜੀ ਕਲਾਸ ਚੋਂ?
ਮੈਂ ਥਰਡ 'ਚ।
ਕਿਵੇਂ ਲੱਗਿਆ ਸੀ ਜਦੋਂ ਤੁਹਾਡੇ ਡੈਡੀ ਨੇ ਮਰਨ ਵਰਤ ਸ਼ੁਰੂ ਕੀਤਾ ਸੀ?
ਉਦੋਂ ਬਹੁਤ ਔਖਾ ਸੀਗਾ, ਇੱਦਾਂ ਲੱਗਿਆ ਸੀਗਾ ਵੀ ਪਤਾ ਨਹੀਂ ਕੀ ਹੋਊਗਾ, ਪਰ ਫਿਰ ਅਸੀਂ ਪਾਪਾ ਨੂੰ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਬੈਠੋ ਅਤੇ ਕੋਈ ਗੱਲ ਨਹੀਂ, ਜੋ ਵੀ ਫਤਿਹ ਮੋਰਚਾ ਫਤਿਹ ਕਰਕੇ ਕਰਾਂਗੇ।
ਹੁਣ ਕਿਵੇਂ ਲੱਗਦਾ ਤੁਹਾਨੂੰ ਅੱਜ ਤੁਸੀਂ ਪਾਪਾ ਨੂੰ ਮਿਲਿਆ?
ਸਾਨੂੰ ਬਹੁਤ ਵਧੀਆ ਲੱਗ ਰਿਹਾ। ਸਾਨੂੰ ਪ੍ਰਧਾਨ ਜੀ ਦੀ ਜਾਨ ਬਹੁਤ ਪਿਆਰੀ ਸੀਗੀ, ਇਸ ਲਈ ਪਾਪਾ ਜੀ ਨੇ ਇਹ ਕਦਮ ਚੁੱਕਿਆ।
ਤੁਹਾਡੇ ਮਨ 'ਚ ਕੋਈ ਡਰ ਨਹੀਂ ਹੁੰਦਾ ਸੀ ਜੇ ਕੁਝ ਪਾਪਾ ਨੂੰ ਹੋ ਗਿਆ?
ਸੀਗਾ ਡਰ, ਪਰ dallewal ਬਾਪੂ ਜੀ ਦੀ ਵੀ ਜਾਨ ਪਿਆਰੀ ਸੀ।
ਤਾਂ ਇਹਨਾਂ ਦੇ ਜਿਹੜੇ ਬੱਚੇ ਨਾਲ ਗੱਲ ਕਰਕੇ, ਪਰ ਤੁਹਾਡਾ ਕਿੰਨੀ ਏਜ ਆ?
ਮੇਰੀ 9 ਸਾਲ।
ਕੀ ਨਾਮ ਆ ਤੁਹਾਡਾ?
ਗੁਰਨੂਰ ਕੌਰ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
7th।
ਉਦੋਂ ਕਿਵੇਂ ਲੱਗਿਆ? ਤੁਹਾਡੇ ਡੈਡੀ ਤਾਂ ਇੱਥੇ ਸਾਰਿਆਂ ਨੇ ਦੇਖਿਆ ਭਾਵੁਕ ਹੋਏ ਸੀਗੇ, ਜਦੋਂ ਤੁਹਾਨੂੰ ਪਤਾ ਲੱਗਿਆ ਤਾਂ ਤੁਹਾਡੀ ਕੀ ਰਿਐਕਸ਼ਨ ਸੀ ਪਹਿਲੀ?
ਅਸੀਂ ਵੀ ਥੋੜ੍ਹੇ ਭਾਵੁਕ ਹੋ ਹੀ ਗਏ ਸੀ, ਪਰ ਫਿਰ ਮਨ ਨੂੰ ਸਮਝਾ ਲਿਆ ਵੀ ਹਾਂ ਕੋਈ ਨਾ, ਸਾਰਿਆਂ ਦਾ ਯੋਗਦਾਨ ਹੈਗਾ ਤਾਂ ਪਾਪਾ ਵੀ ਨਾਲ ਯੋਗਦਾਨ ਦੇਣਗੇ।
ਘਰ ਦੇ ਵਿੱਚ ਤੁਸੀਂ ਘਰੇ ਸੀਗੇ, ਕਿਹੋ ਜਿਹਾ ਮਾਹੌਲ ਸੀ ਉਸ ਟਾਈਮ ਤੁਹਾਡੇ?
ਸਾਰੇ ਮਤਲਬ ਰੋ ਰਹੇ ਸੀਗੇ ਤੇ ਫਿਰ ਸਾਰਿਆਂ ਨੂੰ ਸਮਝਾਇਆ ਵੀ ਕੋਈ ਨਾ, ਕੁਛ ਨਹੀਂ ਹੁੰਦਾ ਗਾ, ਜਿੱਤਾਂਗੇ।
ਤੇ ਹੁਣ ਅੱਜ ਕਿਵੇਂ ਲੱਗਦਾ ਤੁਹਾਨੂੰ ਆਪਣੇ ਪਾਪਾ ਨੂੰ ਮਿਲ ਕੇ?
ਬਹੁਤ ਖੁਸ਼ੀ ਹੋ ਰਹੀ ਹੈ, ਪਰ ਜ਼ਿਆਦਾ ਖੁਸ਼ੀ ਤਾਂ ਹੋ ਰਹੀ ਵੀ ਸਾਡੇ ਸਰਦਾਰ ਜਗਜੀਤ ਸਿੰਘ ਸਾਡੇ ਵਿੱਚ ਆ।
ਇਹ ਜਿਹੜੀ ਲੜਾਈ ਚੱਲ ਰਹੀ ਹੈ ਅੰਦੋਲਨ 'ਚ, ਪਹਿਲਾਂ ਵੀ ਆਏ ਹੋ ਜਾਂ ਅੱਜ ਹੀ ਆਏ ਹੋ?
ਅੱਜ ਹੀ ਆਏ ਹਾਂ।
ਕਿਵੇਂ ਲੱਗਦਾ ਇੱਥੇ ਦੇਖ ਕੇ ਆ ਕੇ ਤੁਹਾਨੂੰ, ਜਾਂ ਇਹ ਪੂਰੀ ਜਿਹੜੀ ਲੜਾਈ ਕਿਸਾਨਾਂ ਵੱਲੋਂ ਲੜੀ ਜਾ ਰਹੀ ਹੈ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਐਸ ਏ ਸਟੂਡੈਂਟ ਹੋ ਨਾ ਤੁਸੀਂ ਛੋਟੇ।
ਅੱਜ ਦੇ ਵਿੱਚ ਤਾਂ ਬਹੁਤ ਖੁਸ਼ੀ ਹੈ ਵੀ ਸਾਰੇ ਮਤਲਬ ਮਰਨ ਵਰਤ ਖੋਲ੍ਹਤਾ, ਪਰ ਜ਼ਿਆਦਾ ਖੁਸ਼ੀ ਉਦੋਂ ਹੋਊਗੀ ਜਿੱਦਣ ਅਸੀਂ ਪੱਕੇ ਜਿੱਤ ਜਾਵਾਂਗੇ ਤੇ ਸਰਦਾਰ ਜਗਜੀਤ ਸਿੰਘ ਵੀ ਮਰਨ ਵਰਤ ਖੋਲ੍ਹ ਦੇਣਗੇ।
ਤੇ ਬਾਈ ਜੀ, ਤੁਸੀਂ ਕਦੋਂ ਤੋਂ ਇਸ ਅੰਦੋਲਨ ਨਾਲ ਜੁੜੇ ਹੋਏ ਹੋ?
ਅਸੀਂ ਤਾਂ ਮਤਲਬ 13 ਤੋਂ ਜੁੜੇ ਹੋਏ ਹਾਂ ਜੀ, 13 ਫਰਵਰੀ ਪਿਛਲੀ 24 ਤੋਂ ਜੀ। ਤੇ ਵਿੱਚ ਦੀ ਥੋੜ੍ਹਾ ਜਿਹਾ ਘਰ ਦੇ ਕੰਮ ਹੋਣ ਕਰਕੇ ਵਿੱਚ ਦੀ ਪਿੰਡ ਚਲੇ ਜਾਂਦੇ ਸੀ। ਹੁਣ ਤਕਰੀਬਨ ਪਿਛਲੇ 20 ਦਿਨ ਤੋਂ ਇੱਥੇ ਹੀ ਹਾਂ ਤੇ ਇੱਥੇ ਬੈਠੇ ਹੀ ਮਤਲਬ ਇਹ ਫੈਸਲਾ ਲਿਆ ਸੀ।
ਕਿੰਨੀ ਕੁ ਤੁਹਾਡੇ ਕੋਲ ਪੈਲੀ ਜਿਹੜੀ ਵਾਹੀ ਕਰਦੇ ਤੁਸੀਂ?
2.5 ਕਿੱਲੇ ਜ਼ਮੀਨ ਹੈ ਜੀ ਆਪਦੀ ਸਾਡੇ ਕੋਲ ਖੁਦ ਦੀ।
ਤੇ ਕਿਸਾਨੀ ਲੜਾਈ ਲਈ ਤੁਸੀਂ ਕਦੋਂ ਤੋਂ ਐਕਟਿਵ ਹੋ?
ਅਸੀਂ ਤਕਰੀਬਨ ਪਿਛਲੇ 4.5-5 ਸਾਲ ਤੋਂ ਹਾਂ।
ਤੇ ਇਹ ਸਨ ਕਿਸਾਨ ਰਤਨਦੀਪ, ਜਿਨ੍ਹਾਂ ਦਾ ਜਿਹੜਾ ਪਿਛਲੇ ਦਿਨੀ ਇੱਕ ਭਾਵੁਕਤਾ ਵਾਲਾ ਜਿਹੜਾ ਵੀਡੀਓ ਵਾਇਰਲ ਹੋਇਆ ਸੀ। ਆ ਬੱਚੀਆਂ ਅੱਜ ਨਾਲ ਨੇ ਜਿਨ੍ਹਾਂ ਨੂੰ ਲੈ ਕੇ ਭਾਵੁਕ ਹੋਏ ਸੀ। ਇਹਨਾਂ ਨੇ ਦੱਸਿਆ ਸੀ ਕਿ ਕੁੜੀਆਂ ਦੇ ਮੋਹ ਕਰਕੇ ਇਹਨਾਂ ਨੇ ਜਿਹੜਾ ਮਰਨ ਵਰਤ ਆ ਉਹ ਬਿਨਾਂ ਰੱਖੇ, ਬਿਨਾਂ ਘਰੇ ਦੱਸੇ ਜਿਹੜਾ ਉਹ ਰੱਖਿਆ ਸੀਗਾ, ਤੇ ਅੱਜ ਜਿਹੜਾ ਮਰਨ ਵਰਤ ਉਹ ਖਤਮ ਕੀਤਾ ਗਿਆ ਤਾਂ ਇਹਨਾਂ ਦਾ ਜਿਹੜਾ ਪਰਿਵਾਰ ਉਹ ਨਾਲ ਆਇਆ। ਤਾਂ ਇੱਥੇ ਹੋਰ ਵੀ ਕਿਸਾਨ ਅਸੀਂ ਉਹਨਾਂ ਨਾਲ ਕਰਾਂਗੇ ਗੱਲਬਾਤ। ਹਾਂਜੀ, ਕੀ ਨਾਮ ਹੈ ਬਾਈ ਜੀ ਤੁਹਾਡਾ ਤੇ ਕਿਹੜਾ ਪਿੰਡ ਆ ਜੀ?
ਮੇਰਾ ਨਾਮ ਜਗਜੀਤ ਸਿੰਘ ਜੀ, ਪਿੰਡ ਪੱਖੋ ਕਲਾਂ, ਜ਼ਿਲ੍ਹਾ ਬਰਨਾਲਾ, ਬਲਾਕ ਬਰਨਾਲਾ। ਮੈਂ ਪ੍ਰਧਾਨ ਹਾਂ ਬਲਾਕ ਬਰਨਾਲੇ ਦਾ BKU sidhupur ਦਾ।
ਤੇ ਕਿਵੇਂ ਤੁਸੀਂ ਇਹ ਫੈਸਲਾ ਲੈਣਾ ਪਿਆ ਜੀ ਤੁਹਾਨੂੰ ਜਿਹੜਾ ਮਰਨ ਵਰਤ ਸ਼ੁਰੂ ਕੀਤਾ ਸੀਗਾ 111 ਕਿਸਾਨ, ਬਾਅਦ ਚ 121 ਹੋ ਗਈ ਸੀ ਗਿਣਤੀ?
ਫੈਸਲਾ ਤਾਂ ਇਹ ਹੈ ਜੀ, ਸਾਡੇ ਸਾਹਮਣੇ ਤਿੰਨ ਚੁਣੌਤੀਆਂ ਸੀਗੀਆਂ। ਪਹਿਲੀ ਚੁਣੌਤੀ ਜਿਹੜੀ ਹੈਗੀ ਆ ਸਾਡੇ, ਤੁਸੀਂ ਦੇਖਿਆ ਨਿੱਕੇ ਨਿੱਕੇ ਬੱਚੇ ਆ, ਇਹਨਾਂ ਨੂੰ ਰੱਖ ਕੇ ਸਾਡੇ ਪ੍ਰਧਾਨ ਜੀ ਨੇ ਜਿਵੇਂ ਦੱਸਿਆ ਕਾਲੇ ਕਾਨੂੰਨ ਆਏ ਹੋਏ ਆ, ਜਿਹੜੀਆਂ ਸਰਕਾਰਾਂ ਨੇ ਕਾਰਪੋਰੇਟਰ ਨੂੰ ਦੇਣਾ ਚਾਹੁੰਦੀਆਂ ਨੇ, ਸਾਡੇ ਬੱਚਿਆਂ ਦੇ ਭਵਿੱਖ ਵਾਸਤੇ ਸਾਨੂੰ ਵੱਡੀ ਚੁਣੌਤੀ ਸੀ। ਦੂਸਰੀ ਚੁਣੌਤੀ ਸਾਡੇ ਮਾਂ-ਬਾਪ ਜੋ ਹੈ ਬੁਢੇਪਾ, ਉਹਨਾਂ ਨੇ ਸਾਡੇ ਵਾਸਤੇ ਇੰਨਾ ਕੁਛ ਕਰਕੇ ਦਿੱਤਾ, ਉਹਨੂੰ ਸਾਂਭਣ ਦੀ ਸਾਡੀ ਜ਼ਿੰਮੇਵਾਰੀ ਪਾਈ ਹੋਈ ਸੀ।
ਜਿਹੜੀ ਵੱਡੀ ਸਭ ਤੋਂ ਚੁਣੌਤੀ ਸੀ ਸਾਡੇ ਪ੍ਰਧਾਨ ਜੀ ਆ ਜਥੇਦਾਰ jagjeet singh dallewal, ਜਿਨ੍ਹਾਂ ਨੂੰ ਅੱਜ 56ਵਾਂ ਦਿਨ ਹੋ ਗਿਆ, ਮਤਲਬ ਵੈਸੇ 55ਵਾਂ ਆਪਾਂ ਕਹਿ ਰਹੇ ਹਾਂ, ਇੱਕ ਦਿਨ ਪਹਿਲਾਂ ਪੁਲਿਸ ਨੇ ਉਹਨਾਂ ਨੂੰ ਇੱਥੋਂ ਚੱਕ ਲਿਆ ਸੀਗਾ, ਉਸ ਤੋਂ ਅੱਜ 56ਵਾਂ ਦਿਨ ਹੋ ਗਿਆ ਸੀਗਾ। ਕੱਲ੍ਹ ਮਤਲਬ ਜਿੱਦਣ ਅਸੀਂ ਬੈਠੇ ਹਾਂ ਉਸ ਦਿਨ 50ਵਾਂ ਦਿਨ ਹੋ ਗਿਆ ਸੀਗਾ। ਉਧਰ ਹੀ ਸਾਨੂੰ ਮਜਬੂਰੀ ਸੀਗੀ, ਅਸੀਂ ਬਿਨਾਂ ਕਿਸੇ ਉਸ ਤੋਂ ਮਤਲਬ ਆਪ ਇਕੱਲੇ ਇਕੱਲੇ ਵੀਰ ਜੀ ਗਏ ਆ ਜਿਵੇਂ ਹੋ ਕੇ ਇਕੱਠੇ ਵੀ ਯਾਰ ਪ੍ਰਧਾਨ ਜੀ ਦੀ ਸਿਹਤ ਖਰਾਬ ਆ, ਵੀ ਆਪਾਂ ਇੱਥੇ ਬੈਠੇ ਕੀ ਕਰਾਂਗੇ, ਆਪਾਂ ਉਹ ਨਾ ਹੋਵੇ ਸਰਕਾਰ ਆਪਣੇ ਤੇ ਚੜ੍ਹ ਕੇ ਆਏ, ਆਪਾਂ ਨੂੰ ਪ੍ਰਧਾਨ ਜੀ ਨੂੰ ਬਚਾਉਣਾ ਜ਼ਰੂਰੀ ਆ, ਆਪਾਂ ਕੋਈ ਨਾ ਕੋਈ ਕਿਸੇ ਤਰ੍ਹਾਂ ਦਾ ਪ੍ਰੋਗਰਾਮ ਲਈਏ। ਅਸੀਂ ਆਪ ਇਕੱਠੇ ਹੋ ਕੇ ਆਪਦੀਆਂ ਇੱਕ ਦੂਜੇ ਟਰਾਲੀਆਂ 'ਤੇ ਸੱਦ ਕੇ ਇੱਕ ਦੂਜੇ ਨੂੰ ਯਾਰ ਜਿਵੇਂ ਵਰਤਾਅ ਹੁੰਦਾ ਵੀ ਰੋਜ਼ ਮੋਰਚੇ 'ਚ ਇਕੱਠੇ ਹੁੰਦੇ ਆ, ਵੀ ਯਾਰ ਆਪਾਂ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ। ਇਹਦੇ ਤਾਬੇ ਕਰਕੇ ਅਸੀਂ ਮਤਲਬ ਇਹ ਫੈਸਲਾ ਲਿਆ ਸਾਰਿਆਂ ਨੇ ਇਕੱਠੇ ਹੋ ਕੇ। ਫਿਰ ਅਸੀਂ ਮਤਲਬ ਇਹ ਆਪਦੀ ਜਿਹੜੀ ਮੰਗ ਆ ਉਹ ਸੂਬੇ ਦੀ ਜਿਹੜੀ ਮੀਟਿੰਗ ਹੁੰਦੀ ਆ ਡੇਲੀ ਉਹਦੇ 'ਚ ਰੱਖੀ।
ਅੱਛਾ, ਇਹ ਫੈਸਲਾ ਜਾਣੀ ਵਰਕਰਾਂ ਦੇ ਜਿਹੜਾ ਜੋ
ਵਰਕਰਾਂ ਦਾ ਜੀ, ਬਿਲਕੁਲ ਵਰਕਰਾਂ ਦਾ। ਫਿਰ ਅਸੀਂ ਸੂਬੇ ਕਮੇਟੀ 'ਚ ਰੱਖੀ, ਫਿਰ ਗੱਲ ਪ੍ਰਧਾਨ ਜੀ ਕੋਲੇ ਗਈ, ਪ੍ਰਧਾਨ ਜੀ ਮਨਾ ਕਰਨ ਲੱਗੇ। ਫਿਰ ਅਸੀਂ ਕਿਹਾ ਪ੍ਰਧਾਨ ਜੀ ਵੀ ਤੁਸੀਂ ਦੇਖੋ ਲੋਕਾਂ ਵਾਸਤੇ ਲੜ ਰਹੇ ਹੋ, ਅੱਜ ਜਿਹੜੀ ਪੋਜੀਸ਼ਨ ਆ ਸਰਕਾਰ ਦਾ ਮੂੰਹ ਬਿਲਕੁਲ ਬੰਦ ਹੈ, ਸਾਨੂੰ ਇਹ ਲੱਗੀ ਜਾਂਦਾ ਵੀ ਸਰਕਾਰ ਐਵੇਂ ਸੋ ਤੁਹਾਡੀ ਸ਼ਹਾਦਤ ਨਾ ਲੈ ਲੇ, ਵੀ ਜਿੰਨਾ ਕੁ ਅਸੀਂ ਤੁਹਾਡੇ ਨਾਲ ਲੱਗੇ ਪਏ ਆ ਸਾਨੂੰ ਕੁਛ ਨਾ ਕੁਛ ਕਰਨਾ ਚਾਹੀਦਾ। ਫਿਰ ਅਸੀਂ ਮਤਲਬ ਪ੍ਰਧਾਨ ਜੀ ਤੋਂ ਨਹੀਂ ਮੰਨੇ, ਫਿਰ ਅਸੀਂ ਸੂਬਾ ਜਿਹੜੀ ਕਮੇਟੀ ਮੀਟਿੰਗ ਹੁੰਦੀ ਆ ਉਹਦੇ ਧੱਕੇ ਨਾਲ ਮਤਲਬ ਅਸੀਂ ਉਹਨਾਂ ਤੋਂ ਪ੍ਰੋਗਰਾਮ ਲਿਆ। ਫਿਰ ਉਹਨਾਂ ਨੇ ਕਿਹਾ ਵੀ ਚਲੋ ਜੇ ਤੁਹਾਡੀ ਵਰਕਰਾਂ ਦੀ ਰਾਏ ਆ, ਅਸੀਂ ਤੁਹਾਡੇ 'ਚ ਵੀ ਨੁਕਸ ਨਹੀਂ ਦੇਖਣਾ ਚਾਹੁੰਦੇ। ਇਹ ਤੋਂ ਸਾਡੀ ਜਿਹੜੀ ਹੈਗੀ ਆ ਜਿਹੜੀ ਬੈਠਣ ਵਾਲੀ ਗੱਲ ਆ ਸਾਡੀ ਇੱਥੋਂ ਬਦਲੀ।
ਤੇ ਅੱਜ ਜਿਹੜਾ ਮਰਨ ਵਰਤ ਪੂਰਾ ਖਤਮ ਕੀਤਾ ਗਿਆ, ਹੁਣ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਕਿਸਾਨਾਂ ਵੱਲੋਂ ਅੱਜ ਆਗੂਆਂ ਦੇ ਕਹਿਣ ਤੇ ਜਿਹੜਾ ਖਤਮ ਕੀਤਾ ਗਿਆ?
ਇਹ ਖਤਮ ਨਹੀਂ ਕੀਤਾ ਗਿਆ ਜੀ, ਇਹ ਮਤਲਬ ਇੱਕ ਤਰ੍ਹਾਂ ਦਾ ਕਹਿ ਦਈਏ ਪੋਸਟਪੋਨ ਕੀਤਾ ਗਿਆ, ਕਿਉਂਕਿ ਸਰਕਾਰ ਨੇ ਮੂੰਹ ਖੋਲ੍ਹਿਆ, ਪ੍ਰਪੋਜ਼ਲ ਦੇ ਕੇ ਗਈ ਆ, 14 ਤਰੀਕ ਦੀ ਮੀਟਿੰਗ ਰੱਖੀ ਹੈ। ਜੇਕਰ ਮੀਟਿੰਗ ਦੇ ਸਿੱਟੇ ਕੋਈ ਨਹੀਂ ਨਿਕਲਦੇ, ਸਹੀ ਤਰੀਕੇ ਨਾਲ ਹਾਂ ਪੱਖੀ ਨਹੀਂ ਹੁੰਦੇ, ਤਾਂ ਇਹ ਮਤਲਬ ਅਸੀਂ ਕੇਰਾਂ ਇੱਕ ਵਾਰ ਪੋਸਟਪੋਨ ਹੀ ਕੀਤਾ ਵਿਆ। ਹੋ ਸਕਦਾ ਜਿਵੇਂ ਸਾਡੇ ਸਾਰੇ ਪਰਿਵਾਰ ਆਏ ਹੋਏ ਆ, ਸਾਨੂੰ ਹੌਸਲਾ ਦੇਣ ਆਏ ਆ ਵੀ ਤੁਸੀਂ ਪਹਿਲਾਂ ਇਕੱਲਿਆਂ ਨੇ ਫੈਸਲਾ ਲਿਆ ਵੀ ਅਸੀਂ ਬੈਠਣਾ ਸੀ, ਹੋ ਸਕਦਾ ਵੀ ਅਸੀਂ ਪਰਿਵਾਰਾਂ ਸਮੇਤ ਵੀ ਇਹ ਮਤਲਬ ਆਪਦਾ ਡਿਸੀਜਨ ਲੈ ਲਈਏ।
ਕੌਣ ਕੌਣ ਆਇਆ ਤੁਹਾਡੇ ਅੱਜ ਪਰਿਵਾਰ ਚੋਂ?
ਸਾਡੇ ਮਤਲਬ ਸਾਰੇ ਪਰਿਵਾਰ ਪੱਖੋਂ ਤੋਂ ਆਇਆ, ਮੰਮੀ ਜੀ ਬੈਠੇ ਨੇ ਜੀ, ਮੇਰੇ ਮਿਸਜ ਜੀ ਬੈਠੇ ਨੇ, ਭਤੀਜਾ ਬੈਠਾ ਜੀ, ਬ੍ਰਦਰ ਬੈਠੇ ਨੇ, ਸਾਰੇ ਮੇਰੇ ਭਤੀਜਾ ਬੈਠੇ ਆ, ਸਾਰਾ ਪਰਿਵਾਰ ਹੈ ਸਾਡਾ ਮਤਲਬ।
ਤੁਹਾਡਾ ਕੀ ਨਾਮ ਆ?
ਪਰਮਵੀਰ ਸਿੰਘ ਜੀ।
ਕਿੰਨੀ ਏਜ ਆ ਤੁਹਾਡੀ?
13।
ਤੁਸੀਂ ਘਰੇ ਦੱਸਿਆ ਸੀਗਾ ਮਰਨ ਵਰਤ ਤੋਂ ਕਿ ਬਾਅਦ ਚ ਪਤਾ ਲੱਗਿਆ ਤੁਹਾਡੇ ਵੀ?
ਬਸ ਬਾਅਦ ਚ ਹੀ ਪਤਾ ਲੱਗਿਆ ਮੈਨੂੰ ਜੀ, ਰਾਤ ਨੂੰ ਪਤਾ ਲੱਗਿਆ ਸੀਗਾ। ਫਿਰ
ਕਿਵੇਂ ਤੁਹਾਨੂੰ ਲੱਗਿਆ ਜਦੋਂ ਪਤਾ ਲੱਗਿਆ ਵੀ ਬਹਿ ਕੇ ਮਰਨ ਵਰਤ ਤੇ?
ਬਸ ਜੀ ਹੌਸਲਾ ਹੀ ਦਿੱਤਾ।
ਇੱਕ ਵਾਰ ਤੁਹਾਡਾ ਕੀ ਰਿਐਕਸ਼ਨ ਸੀਗਾ, ਕਿਉਂਕਿ ਤੁਸੀਂ ਛੋਟੇ ਹੋ, ਬਿਨਾਂ ਦੱਸੇ ਬੈਠੇ, ਕੋਈ ਡਰ ਨਹੀਂ ਲੱਗਿਆ? ਅੱਜ ਕਿਵੇਂ ਲੱਗ ਰਿਹਾ ਇੱਥੇ ਮਿਲ ਕੇ?
ਬਹੁਤ ਵਧੀਆ ਲੱਗ ਰਿਹਾ।
ਇਹ ਕੌਣ ਨੇ ਤੁਹਾਡੇ?
ਤਾਈ ਜੀ ਨੇ।
ਇਹਨਾਂ ਨੇ ਜੀ ਤੁਹਾਨੂੰ ਬਿਨਾਂ ਦੱਸੇ ਜਿਹੜਾ ਮਰਨ ਵਰਤ ਦੇ ਵਿੱਚ ਬੈਠੇ ਸੀਗੇ?
ਸਾਨੂੰ ਤਾਂ ਤੁਰਤ ਜੀ ਪਤਾ ਲੱਗਿਆ।
ਫਿਰ ਕੀ ਜਦੋਂ ਤੁਹਾਨੂੰ ਇਹ ਗੱਲ ਸੁਣਨ ਚ ਆਈ ਤਾਂ ਇੱਕਦਮ ਕੀ ਤੁਹਾਨੂੰ ਲੱਗਿਆ ਫਿਰ?
ਲੱਗਦਾ ਤਾਂ ਹੁੰਦਾ ਹੀ ਆ, ਆਪਦੇ ਬੱਚਿਆਂ ਦੀ ਖਾਤਰ ਹੀ ਆਪਾਂ ਜਿਉਂਦੇ ਆ, ਤੇ ਉਦੋਂ ਬਾਅਦ ਫਿਰ ਆਪਾਂ ਨੂੰ ਐਂ ਹੁੰਦਾ ਵੀ ਆਪਾਂ ਕੁਛ ਬੱਚੇ ਕਰਕੇ ਵੀ ਦਿਖਾਉਣ, ਨਵਾਂ ਖੂਨ ਹੈ, ਉਬਾਲਾ ਮਾਰ ਗਿਆ, ਅੱਜ ਨੂੰ ਕੁਛ ਦੀ ਕੁਛ ਹੋ ਜਾਂਦਾ, ਇਹ ਖਤਮ ਹੋ ਜਾਂਦਾ, ਸਰਕਾਰਾਂ ਦੀ ਅੱਖਾਂ ਖੁੱਲ ਜਾਂਦੀਆਂ ਵੀ ਜਾਣਦੀ ਇਹਨਾਂ ਨੇ ਆਪਦਾ ਕੰਟਰੋਲ ਰੱਖਿਆ। ਤੇ ਵੀ ਚੱਲ ਠੀਕ ਹੈ, ਜਿਵੇਂ ਬੱਚਿਆਂ ਨੇ ਆਪਦੇ ਆਪ ਮਰਜ਼ੀ ਕਰੀ ਹੈਗੀ, ਇਹ ਵੀ ਕੁਛ ਸੋਚ ਕੇ ਹੀ ਬਹੁਤ ਚਿਰਾਂ ਤੋਂ ਹੀ ਫਿਰਦੇ ਨੇ ਨਾਲ। ਹਾਂ, ਇਹਦੀ ਮੰਮੀ ਆ ਆਏ।
ਗੱਲਬਾਤ ਕਰਨ ਦੀ ਜਿਹੜਾ ਕੋਸ਼ਿਸ਼ ਕਰਦੇ ਆ ਪਰਿਵਾਰ ਨਾਲ। ਹਾਂਜੀ, ਤੁਹਾਨੂੰ ਪਹਿਲੀ ਜਦੋਂ ਉਹਨਾਂ ਨੇ ਮਰਨ ਵਰਤ ਤੇ ਬੈਠਿਆ, ਜਦੋਂ ਪਤਾ ਲੱਗਿਆ ਤਾਂ ਕਿਵੇਂ ਦਾ ਰਿਐਕਸ਼ਨ ਸੀ ਤੁਹਾਡਾ?
ਨਹੀਂ, ਬਹੁਤ ਠੀਕ ਸੀਗਾ ਜੀ, ਬੈਠਣਾ ਹੀ ਪੈਣਾ ਸੀਗਾ ਇਹ ਵਾਸਤੇ ਤਾਂ ਜੀ।
ਨਹੀਂ, ਤੁਹਾਨੂੰ ਸੁਣ ਕੇ ਕੀ ਲੱਗਿਆ ਇੱਕ ਵਾਰ?
ਇੱਕ ਵਾਰੀ ਤਾਂ ਲੱਗਿਆ ਜੀ, ਬਾਅਦ ਚ ਫਿਰ ਜਦੋਂ ਆਪਾਂ ਇਹਦੀ ਇੰਟਰਵਿਊ ਦੇਖੀ ਆ ਜਿਹੜੇ ਤਿੰਨ ਵੇਟਿੰਗ ਵਾਲਾ ਜੀ, ਉਦੋਂ ਬਾਅਦ ਕੋਈ ਬਸ ਬੁਲੰਦ ਸੀਗੇ ਹੌਸਲੇ।
ਅੱਛਾ, ਹੌਸਲੇ ਬੁਲੰਦ ਰਹੇ ਉਹ ਤੋਂ ਬਾਅਦ। ਹੁਣ ਕਿਵੇਂ ਲੱਗਦਾ ਜੇ ਤੁਹਾਨੂੰ ਮਿਲਿਆ?
ਬਹੁਤ ਵਧੀਆ ਲੱਗਦਾ ਜੀ।
ਤੇ ਤੁਸੀਂ ਅੱਜ ਹੀ ਪਹਿਲੀ ਵਾਰ ਆਏ ਹੋ ਕਿ ਪਹਿਲਾਂ ਵੀ ਆਉਂਦੇ ਰਹਿੰਦੇ ਹੋ?
ਨਹੀਂ, ਪਹਿਲਾਂ ਵੀ ਆਉਂਦੇ ਰਹਿੰਦੇ।
ਤੇ ਕੀ ਸੁਨੇਹਾ ਦੇਣਾ ਚਾਹੁੰਦੇ ਇੱਥੋਂ ਤੁਸੀਂ khanauri border ਤੋਂ ਬਾਕੀ ਲੋਕਾਂ ਨੂੰ ਜਾਂ ਕਿਸਾਨਾਂ ਮਜ਼ਦੂਰਾਂ ਨੂੰ?
ਨਹੀਂ, ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਜੀ। ਦੇਖੋ, ਇਸ ਵਾਸਤੇ ਜਦੋਂ ਵੀ ਸਰਕਾਰਾਂ ਨਹੀਂ ਮੰਨਦੀਆਂ ਤਾਂ ਸਾਨੂੰ ਇਹ ਸਟੈਪ ਚੱਕਣੇ ਪੈਣਗੇ ਸਾਰੇ ਇਕੱਠੇ ਹੋ ਕੇ।
ਤਾਂ ਇੱਕ ਹੋਰ ਕਿਸਾਨ ਨੇ ਸਾਡੇ ਨਾਲ, ਇਹ ਵੀ ਜਿਹੜੇ ਇੱਥੇ। ਹਾਂਜੀ, ਕੀ ਨਾਮ ਆ ਆਪਣਾ ਜੀ? ਤੇ
ਮੇਰਾ ਨਾਮ ਗੁਰਚਰਨ ਸਿੰਘ, ਪਿੰਡ ਧੂੜਕੋਟ, ਜ਼ਿਲ੍ਹਾ ਬਰਨਾਲਾ।
ਪਿੰਡ ਕਿਹੜਾ ਹੈ?
ਪਿੰਡ ਧੂੜਕੋਟ ਜੀ, ਜ਼ਿਲ੍ਹਾ ਬਰਨਾਲਾ ਜੀ।
ਅੱਛਾ, ਤੁਸੀਂ ਵੀ ਜਿਹੜਾ ਘਰੇ ਦੱਸਿਆ ਸੀ ਕਿ ਬਿਨਾਂ ਦੱਸੇ ਤੁਸੀਂ ਵੀ ਸ਼ੁਰੂ ਕੀਤਾ ਸੀ ਜਿਹੜਾ ਮਰਨ ਵਰਤ?
ਨਹੀਂ, ਮੈਂ ਨਹੀਂ ਦੱਸਿਆ ਜੀ, ਮੈਂ ਕੋਈ ਵਿਉਂਤਬੰਦੀ ਨਹੀਂ ਕਰੀ। ਸਾਡੇ ਅੰਦੋਲਨ ਚੱਲਣ ਦੇ ਨੂੰ 11 ਮਹੀਨਿਆਂ ਤੋਂ ਪਲੱਸ ਹੋ ਗਿਆ, ਪਰ ਸਰਕਾਰ ਨੇ ਸਾਨੂੰ ਕੋਈ ਰਾਬਤਾ ਨਹੀਂ ਬਣਾਇਆ ਸਾਡੇ ਨਾਲ ਗੱਲਬਾਤ ਕਰਨ ਦਾ। ਸਿਰਫ ਇੱਕ ਕੋਰਟ ਨੂੰ ਆਪਦੇ ਵਿੱਚ ਵਿਚੋਲਾ ਬਣਾ ਲਿਆ ਵੀ ਕੋਰਟ ਹੀ ਕਿਸਾਨਾਂ ਨਾਲ ਬੋਲੀ ਜਾਏਗੀ, ਸਾਨੂੰ ਲੋੜ ਨਹੀਂ ਪੈਣੀ। ਜਿਹੜੀ ਆਪਣੀ ਗੱਲਬਾਤ ਦਾ ਸੀ ਉਹ ਕੋਰਟ ਦੇ ਪੱਲੇ ਪਾਤਾ ਉਹਨਾਂ ਨੇ। ਜਦੋਂ ਕੁਛ ਨਾ ਹੁੰਦਾ ਦੇਖਿਆ ਤਾਂ ਸਾਡੇ ਪ੍ਰਧਾਨ ਜੀ ਨੂੰ ਇੱਕ ਗੱਲ ਤੇ ਆਉਣਾ ਪਿਆ। ਉਹ ਕਹਿੰਦੇ ਵੀ ਅਸੀਂ ਲੋਕਾਂ ਦੇ ਬੱਚੇ ਨਹੀਂ ਮਰਵਾਉਣੇ, ਅਸੀਂ ਕੋਈ ਹੋਰ ਸਾਡੀ ਜਥੇਬੰਦੀ ਦੇ ਲੀਡਰ ਨਹੀਂ ਮਰਵਾਉਣੇ, ਇਹ ਲੜਾਈ ਮੈਂ ਖੁਦ ਆਪਦੇ ਸਰੀਰ ਤੇ ਸਹਿ ਕੇ ਲੜੂੰਗਾ। ਉਹਨਾਂ ਨੇ ਅਮਰ ਅਨਸ਼ਨ 26 ਤਰੀਕ ਤੋਂ ਰੱਖਿਆ, ਜਿਹਦੇ ਵਿੱਚ ਉਹ ਬੈਠੇ ਬੈਠੇ ਉਹਨਾਂ ਦੀ ਸਿਹਤ ਦਿਨ ਪਰ ਦਿਨ ਬਹੁਤ ਖਰਾਬ ਹੈ, ਪਰ ਸਰਕਾਰ ਨੇ ਉਹਨਾਂ ਵੱਲ ਕੋਈ ਧਿਆਨ ਨਹੀਂ ਦਿੱਤਾ। ਸਗੋਂ ਜੋ ਉਹਨਾਂ ਦੀਆਂ ਰਿਪੋਰਟਾਂ ਸੀਗੀਆਂ ਉਹ ਵੀ ਨੈਗੇਟਿਵ ਪੇਸ਼ ਕਰਨ ਲੱਗੀ। ਪ੍ਰਧਾਨ ਜੀ ਤਾਂ ਤੰਦਰੁਸਤ ਨੇ ਜੀ, ਉਹਨਾਂ ਨੂੰ ਕੁਛ ਮੂਵ ਹੋ ਰਹੇ ਹੈ। ਪਰ ਅਸੀਂ ਵਰਕਰਾਂ ਨੇ ਸੋਚਿਆ ਵੀ ਪੋਜੀਸ਼ਨ ਪ੍ਰਧਾਨ ਜੀ ਦਿਨ ਪਰ ਦਿਨ ਬਹੁਤ ਖਰਾਬ ਹੋ ਰਹੀ ਹੈ, ਤੇ ਜੇਕਰ ਸਾਡੇ ਜਰਨੈਲ ਹੀ ਨਾ ਸਾਡੇ 'ਚ ਰਹੀ ਤਾਂ ਸਾਡੀ ਕਮਾਂਡ ਕੌਣ ਕਰੇਗਾ ਤੇ ਸਾਡਾ ਮੋਰਚਾ ਕਿਵੇਂ ਚੱਲੇਗਾ? ਅਸੀਂ ਵਰਕਰਾਂ ਨੇ ਰਲ ਕੇ ਫੈਸਲਾ ਲਿਆ ਵੀ ਆਪਾਂ ਇਹਦੇ 'ਤੇ ਕੋਈ ਐਕਸ਼ਨ ਲਈਏ। ਉਹਦੇ ਸੰਬੰਧ 'ਚ ਅਸੀਂ ਪਹਿਲਾਂ ਵਰਕਰਾਂ ਨੇ ਰਾਏ ਕਰੀ ਵੀ ਆਪਾਂ ਨੂੰ ਕਰਨਾ ਕੀ ਚਾਹੀਦਾ ਹੈ। ਫਿਰ ਅਸੀਂ ਉਹ ਆਪਣਾ ਵਿਚਾਰ ਪੰਜਾਬ ਕਮੇਟੀ ਦੇ ਵਿੱਚ ਰੱਖਿਆ ਵੀ ਜੀ ਸਾਥੋਂ ਹੁਣ ਚੁੱਪ ਨਹੀਂ ਰਿਹਾ ਜਾਣਾ, ਜਦੋਂ ਪ੍ਰਧਾਨ ਜੀ ਚੱਲ ਗਏ ਫਿਰ ਸਾਡੇ ਪੱਲੇ ਵੀ ਕੀ ਹੈ, ਜੇ ਐਕਸ਼ਨ ਕਰਨਾ ਤਾਂ ਉਦੋਂ ਪਹਿਲਾਂ ਕਰੋ, ਵੀ ਨਹੀਂ ਸਾਨੂੰ ਤਾਂ ਕੋਈ ਨਾ ਕੋਈ ਇਹਦੇ ਦਾ ਨਾ ਸਰਕਾਰ ਨਾਲ ਕੋਈ ਟੈਕ ਲੈਣਾ ਹੀ ਪਏਗਾ। ਉਸ ਤੋਂ ਬਾਅਦ ਜਥੇਬੰਦੀ 'ਚ ਬਾਕੀ ਜਥੇਬੰਦੀ ਨੇ ਵਿਚਾਰਿਆ, ਉਹਨਾਂ ਨੇ ਸਾਥੋਂ ਪੁੱਛਿਆ ਵੀ ਤੁਸੀਂ ਤਿਆਰ ਹੋ? ਅਸੀਂ ਆਖਿਆ ਵੀ ਹਾਂ ਤਿਆਰ ਹੈ, ਤੁਹਾਡੇ ਘਰੇ ਓਕੇ ਨੇ ਸਾਰੇ, ਤੁਹਾਡੇ ਨਾਲ ਸਹਿਮਤ ਹੈ? ਅਸੀਂ ਆਖਿਆ ਬਿਲਕੁਲ ਸਹਿਮਤ ਹੈ। ਸਾਡੇ ਪਿੱਛੇ ਕੋਈ ਇਹ ਨਹੀਂ ਕਹੂਗਾ ਵੀ ਇਹਨਾਂ ਨੂੰ ਕਿਉਂ ਬਹਾਇਆ ਗਿਆ, ਧੱਕੇ ਨਾਲ ਬਹਾਇਆ। ਅਸੀਂ ਪ੍ਰਪੇਅਰ ਹਾਂ, ਰਿਟਰਨ 'ਚ ਲੈਣਾ ਰਿਟਰਨ 'ਚ ਲੈ ਲਓ, ਸਾਡੇ ਜੋ ਪ੍ਰੂਫ ਲੈਣੇ ਆ ਉਹ ਲੈ ਲਓ। ਉਸ ਤੋਂ ਬਾਅਦ ਜਥੇਬੰਦੀ ਨੇ ਸਾਨੂੰ ਨਾਂ ਨੋਟ ਕੀਤੇ। ਦੂਜੇ ਦਿਨ 15 ਤਰੀਕ ਨੂੰ ਪਲਾਨ ਬਣਾ ਕੇ ਅਸੀਂ ਮੋਰਚੇ ਦੇ ਵਿੱਚ ਬੈਠੇ। ਮੋਰਚੇ ਦੇ ਵਿੱਚ ਬੈਠੇ ਸਰਕਾਰ ਤੇ ਪ੍ਰੈਸ਼ਰ ਬਣਿਆ, ਸਰਕਾਰ ਨੇ ਗੱਲਬਾਤ ਲਈ ਅੱਗੇ ਆਈ। ਅਸੀਂ ਹੁਣ ਵੀ ਕਹਿੰਦੇ ਹਾਂ ਜੇਕਰ ਸਰਕਾਰ ਨੇ ਅੱਗੇ ਵਾਲੀ ਨੀਤੀ ਅਪਣਾਈ ਵੀ ਜਿਵੇਂ ਪਹਿਲਾਂ ਕਰਦੀ ਕਹਿੰਦੀ ਹੈ ਤੇ ਮੁੱਕਰ ਜਾਂਦੀ ਹੈ, ਤਾਂ ਅਸੀਂ ਦੁਬਾਰਾ ਵੀ ਉਸ ਚੀਜ਼ ਲਈ ਤਿਆਰ ਹਾਂ, ਪਰ ਉਦੋਂ ਵੱਧ ਚੜ੍ਹ ਕੇ ਅਸੀਂ ਵੱਡੇ ਰੂਪ ਦੇ ਵਿੱਚ ਐਕਸ਼ਨ ਲਵਾਂਗੇ। ਜਿੱਦਾਂ ਹੁਣ ਅਸੀਂ ਸਿਰਫ 121 ਬੰਦੇ ਬੈਠੇ ਹਾਂ, ਇਹ ਨਹੀਂ ਪਤਾ ਵੀ 500 ਜਾਂ 600 ਬੰਦੇ ਇਤਰਾਜ਼ ਸ਼ੁਰੂ ਕਰਾਂਗੇ।
ਤੁਸੀਂ 4 ਦਿਨ ਦੇ ਕਰੀਬ ਜਿਹੜਾ ਅੰਨ ਛੱਡਿਆ, ਕੀ ਸਰੀਰ ਦਾ ਫਰਕ ਲੱਗਿਆ ਤੁਹਾਨੂੰ?
ਕੋਈ ਮਹਿਸੂਸ ਨਹੀਂ ਹੋਇਆ, ਕੋਈ ਐਨਰਜੀ ਨਹੀਂ ਘਟੀ, ਕੋਈ ਭੁੱਖ ਨਹੀਂ ਲੱਗੀ। ਤੇ ਸਮਝਾ ਸਾਨੂੰ ਤਾਂ ਇਹ ਸੀ ਵੀ ਜਿਉਂ-ਜਿਉਂ ਸਾਡਾ ਇਹਦਾ ਪ੍ਰੈਸ਼ਰ ਬਣੂਗਾ ਤੇ ਸਾਡੇ ਪ੍ਰਧਾਨ ਜੀ ਬੰਨੀ ਕੋਈ ਸਰਕਾਰ ਧਿਆਨ ਮਾਰੂ, ਤੇ ਸਾਡੇ ਤਾਂ ਦਿਮਾਗ ਹੀ ਉਧਰ ਲੱਗਿਆ ਹੋਇਆ ਸੀਗਾ, ਸਾਡਾ ਤਾਂ ਆਪਣੇ ਸਰੀਰ ਬੰਨੀ ਕੋਈ ਧਿਆਨ ਹੀ ਨਹੀਂ ਸੀ। ਅਸੀਂ ਤਾਂ ਚਾਹੁੰਦੇ ਵੀ ਸਾਡੀ ਸ਼ਹਾਦਤ ਸਾਡੇ ਪ੍ਰਧਾਨ ਜੀ ਤੋਂ ਪਹਿਲਾਂ ਹੋਣੀ ਚਾਹੀਦੀ ਹੈ, ਬਾਅਦ ਚ ਨਹੀਂ। ਸਾਡੀ ਸ਼ਹਾਦਤ ਹੋਊ ਤਾਂ ਕੋਈ ਗੱਲ ਚੱਲੂਗੀ, ਜੇ ਪ੍ਰਧਾਨ ਜੀ ਦੀ ਸਾਡੇ ਪੱਲੇ ਕੀ ਹੈ? ਇਸ ਕਰਕੇ ਅਸੀਂ ਤਾਂ ਅੱਜ ਵੀ ਉਸ ਦੇ ਤਤਪਰ ਹਾਂ, ਤਿਆਰ ਹਾਂ ਵੀ ਜੇਕਰ ਕੱਲ੍ਹ ਨੂੰ ਸਰਕਾਰ ਨੇ ਨਹੀਂ ਕੋਈ ਫਿਰ ਵੀ ਟਾਲ ਮਟੋਲ ਦੀ ਨੀਤੀ ਕਰਦੇ ਹਾਂ, ਅਸੀਂ ਦੁਬਾਰਾ ਵੀ ਇਸ ਅਮਰ ਅਨਸ਼ਨ ਲਈ ਤਿਆਰ ਹਾਂ।
ਤਾਂ ਉਹ ਬਾਈ ਜੀ ਨਾਲ ਵੀ ਗੱਲ ਕਰਨ ਦੀ ਆਪਾਂ ਕਰਦੇ ਹਾਂ ਕਿ ਹਾਂਜੀ, ਕੀ ਨਾਮ ਹੈ ਜੀ ਆਪਣਾ, ਕਿਹੜਾ ਪਿੰਡ ਆ?
ਮੇਰਾ ਜੀ ਗਿਆਨ ਸਿੰਘ ਬਾਜਵਾ, ਜ਼ਿਲ੍ਹਾ ਬਰਨਾਲਾ, ਬਲਾਕ ਮਹਿਲ ਕਲਾਂ।
ਅੱਛਾ ਜੀ, ਤੇ ਤੁਸੀਂ ਫਿਰ ਕਿਵੇਂ ਲੱਗਦਾ, ਤੁਸੀਂ ਵੀ ਉਸ ਮਰਨ ਵਰਤ ਜਿਹੜਾ ਸ਼ੁਰੂ ਕੀਤਾ ਸੀਗਾ, ਬਿਨਾਂ ਦੱਸੇ ਕੀਤਾ ਸੀ ਕਰਦੇ?
ਹਾਂਜੀ, ਐਕਚੁਅਲੀ ਗੱਲ ਇਦਾਂ ਸੀ ਨਾ ਬਈ ਐਮਰਜੈਂਸੀ ਸਾਨੂੰ ਪਲਾਨ ਕਰਨਾ ਪਿਆ। ਵੀ ਇਹਦੇ ਵਿੱਚ ਦੇਖੋ, ਜਿਹੜੇ ਹੁਣ ਜੁਝਾਰੂ ਯੋਧੇ ਹੁੰਦੇ ਆ, ਜਿਹੜੇ ਚੰਗੀ ਸੋਚ ਲੈ ਕੇ ਚੱਲਦੇ ਆ, ਜਜ਼ਬੇ ਵਾਲੇ ਹੁੰਦੇ ਆ, ਤੇ ਉਹਨਾਂ ਨੂੰ ਇਹ ਨਹੀਂ ਹੁੰਦਾ ਵੀ ਆਪਾਂ ਜਾਂ ਮਤਲਬ ਕੋਈ ਗੱਲਬਾਤ ਕਰੀਏ। ਐਮਰਜੈਂਸੀ ਫੈਸਲਾ ਲੈਣਾ ਪਿਆ ਸੀ। ਉਹਦੇ ਵਿੱਚ ਸਾਡੇ ਜਿਹੜੇ ਸੀਗੇ ਆ, ਮਤਲਬ 100 ਜਿਹੜੇ ਨੌਜਵਾਨ ਸੀਗੇ ਭਾਰਤੀ kisan union ਏਕਤਾ ਸਿੱਧੂਪੁਰ ਜਥੇਬੰਦੀ ਸੀ, 10 ਅਤਨ ਵਾਕੀਆਂ ਦੇ ਸੀਗੇ, ਤੇ ਉਹਦੇ ਬਾਅਦ 10 ਹਰਿਆਣੇ ਦੇ ਆ ਗਏ, ਤੇ ਉਸ ਤੋਂ ਬਾਅਦ ਆਪਣੇ 121 ਹੋ ਗਏ ਸੀਗੇ, 22 dallewal ਸਾਹਿਬ। ਜਦੋਂ 122 dallewal ਸਾਹਿਬ ਬੈਠੇ ਹੋਣ ਤਾਂ ਫਿਰ ਤੁਹਾਨੂੰ ਪਤਾ ਵੀ ਕਿੱਥੇ ਗੱਲ ਜਾਂਦੀ ਹੈ।
ਕੋਈ ਜਿਵੇਂ ਤੁਸੀਂ ਮਰਨ ਵਰਤ ਸ਼ੁਰੂ ਕੀਤਾ ਸੀ, ਜਿਵੇਂ dallewal ਸਾਹਿਬ ਨੂੰ ਵੀ ਇੰਨੇ ਦਿਨ ਹੋ ਗਏ, ਕੋਈ ਮਨ 'ਚ ਡਰ ਨਹੀਂ ਸੀ ਵੀ ਜੇ ਇੰਨੇ ਦਿਨ ਭੁੱਖੇ ਰਹਿਣਾ ਪੈ ਗਿਆ ਤਾਂ ਕੁਝ ਹੋ ਵੀ ਸਕਦਾ?
ਦੇਖੋ ਜੀ, ਗੱਲ ਇਹ ਆ, ਜਿਹੜੇ ਸਾਡੇ SKM non political ਦੇ ਕਨਵੀਨਰ ਨੇ, ਕਿਸਾਨਾਂ ਦੇ ਮਸੀਹਾ, ਕਿਸਾਨਾਂ ਦੇ ਥੰਮ, ਲੋਕਾਂ ਦੇ ਹਮਦਰਦ ਜਥੇਬੰਦੀ ਦੇ ਸੂਬਾ ਪ੍ਰਧਾਨ ਜਗਜੀਤ ਸਿੰਘ dallewal ਜੀ ਨੇ ਗੁਰੂ ਸਾਹਿਬ ਨੂੰ ਮੰਨਣ ਵਾਲੇ ਆ, ਪੂਰਨ ਤੌਰ ਤੇ ਗੁਰੂ ਤੇ ਭਰੋਸਾ ਕਰਦੇ ਆ। ਉਹ ਜਾਂਦੀ ਉਹ ਜਿਹਾ ਆਗੂ ਨਾ ਤਾਂ ਤੱਕ ਪੈਦਾ ਹੋਇਆ ਨਾ ਪੈਦਾ ਹੋਣਾ, ਜਿਹੜੇ ਕਿ ਹਰ ਵਰਗ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਦੇ ਆ। ਦੇਖੋ ਹੁਣ ਦੇਖਿਆ ਪਿਛਲੀ ਵਾਰ ਵੀ ਅਸੀਂ 13 ਮਹੀਨੇ ਦਿੱਲੀ ਬਰੂਹਾਂ ਤੇ ਬੈਠ ਕੇ ਆਏ ਸੀਗੇ, ਉਦੋਂ ਵੀ ਜੇ ਆਪਾਂ 10-15 ਦਿਨ ਉੱਥੇ ਬਹਿ ਜਾਂਦੇ, ਆਹ ਅੰਦੋਲਨ ਆਪਾਂ ਨੂੰ ਦੁਬਾਰਾ ਨਾ ਖੜਾ ਕਰਨਾ ਪੈਂਦਾ। ਹੁਣ ਦੇਖੋ 13 ਤਰੀਕ ਤੋਂ ਚੱਲੇ ਸੀਗੇ, ਸ਼ਾਰਟਕਟ ਹੀ ਤੁਹਾਡੇ ਵਿੱਚ ਗੱਲ ਦੱਸਦਾ ਇਹਨੂੰ ਮੈਂ, ਉਹਦੇ ਵਿੱਚ ਸਾਡਾ ਸ਼ੁਭਕਰਨ ਵੀਰ ਸ਼ਹੀਦ ਕੀਤਾ ਇਹਨਾਂ ਨੇ, ਪ੍ਰਿਤਪਾਲ ਨੂੰ ਬੋਰੀਆਂ 'ਚ ਪਾ ਕੇ ਲੱਤਾਂ ਤੋੜੀਆਂ ਉਹਦੀਆਂ, 6 ਨੌਜਵਾਨਾਂ ਦੇ ਅੱਖਾਂ ਚਲੀਆਂ ਗਈਆਂ, 400 ਤੋਂ ਵੱਧ ਨੌਜਵਾਨ ਜ਼ਖਮੀ ਹੋ ਗਏ। ਉਸ ਤੋਂ ਬਾਅਦ ਪੈਦਲ ਆ ਜਾਓ, ਪੈਦਲ ਜਾਂਦੇ ਟ੍ਰੇਨਾਂ ਤੇ ਸਾਡੇ ਕਿਸਾਨ ਨੂੰ ਗ੍ਰਿਫਤਾਰ ਕਰਨ ਲੱਗੇ ਤਾਂ ਵੀ ਗੋਲੀਆਂ ਤੇ ਉਹ ਮਾਰਦੇ ਆ। ਉਸ ਤੋਂ ਬਾਅਦ ਮਜਬੂਰਨ ਪ੍ਰਧਾਨ ਜੀ ਨੂੰ ਫੈਸਲਾ ਲੈਣਾ ਪਿਆ ਦੋਨੇ ਫਰਮਾਂ ਦੀ ਰਾਏ ਕਰਕੇ, ਬਈ ਆਗੂ ਕਹਿੰਦੇ ਹੁੰਦੇ ਆ ਜਾਂ ਹੋਰ ਵੀ ਆਪਣੇ ਬੰਦੇ ਕਹਿ ਦਿੰਦੇ ਆ ਵੀ ਜਿਹੜੇ ਲੀਡਰ ਹੁੰਦੇ ਆਪਦੀ ਫੌਜ ਮਰਵਾ ਦਿੰਦੇ ਹੁੰਦੇ ਆ, ਮਾਵਾਂ ਦੇ ਪੁੱਤ ਮਰਵਾ ਦਿੰਦੇ ਆ। ਤਾਂ ਪ੍ਰਧਾਨ ਨੇ ਫੈਸਲਾ ਲਿਆ ਸੀਗਾ ਬਈ ਮਾਵਾਂ ਦੇ ਪੁੱਤ ਨਹੀਂ ਮਰਵਾਉਣੇ, ਸਭ ਤੋਂ ਪਹਿਲਾਂ ਮੈਂ ਆਪਣੀ ਸ਼ਹਾਦਤ ਦੇਊਂਗਾ। ਅੱਜ ਉਹਨਾਂ ਦਾ 55ਵਾਂ ਦਿਨ ਚੱਲ ਰਿਹਾ। ਅਫਵਾਹਾਂ ਉੱਡਦੀਆਂ ਰਹਿੰਦੀਆਂ ਨੇ, ਬਹੁਤ ਕੁਛ ਹੁੰਦਾ ਰਹਿੰਦਾ, ਪਰ ਜਿਹੜਾ ਅਸੀਂ ਵੀ ਕਹਿੰਦੇ ਆ, ਜਿਵੇਂ ਅਮਨ ਕੋਹਾੜ ਨੇ ਵੀ ਕਿਹਾ ਸੀਗਾ 26 ਕਰੋੜ ਦੀ ਜਾਇਦਾਦ ਨਾ ਕਰਵਾ ਦੂੰ ਜੇ ਕਿਤੇ ਪ੍ਰਧਾਨ ਜੀ ਦੇ ਵਿੱਚ ਆਈ ਜੀ ਕੋਈ ਗੱਲਬਾਤ। ਬੜੇ ਸੈਲਡੀ ਨੇ। ਹੁਣ ਵੀ ਪ੍ਰਧਾਨ ਜੀ ਨੇ ਜਦੋਂ ਕੱਲ ਆਪਣੇ ਕੇਂਦਰੀ ਮੰਤਰੀ ਮੀਟਿੰਗ ਕਰਨ ਆਏ ਸੀਗੇ, ਉਦੋਂ ਬਾਅਦ ਪ੍ਰਧਾਨ ਨੇ ਇਹ ਗੱਲ ਕਹੀ ਵੀ ਜਿਹੜੇ ਸਾਡੇ 121 ਮੇਰੇ ਯੋਧੇ ਮਰਜੀਵੜੇ ਬੈਠੇ ਆ, ਜਿਵੇਂ ਉਹ ਫੈਸਲਾ ਕਹਿਣਗੇ ਉਹ ਮੈਂ ਫੈਸਲਾ ਲਊਂਗਾ। ਫਿਰ ਉਹ ਸਾਡੇ ਕੋਲੇ ਗਏ, ਅਸੀਂ ਸਾਰਿਆਂ ਨੇ ਹਾਂ ਭਰੀ। ਫਿਰ ਪ੍ਰਧਾਨ ਜੀ ਨੇ ਟ੍ਰੀਟਮੈਂਟ ਲਿਆ ਤੇ ਆ ਸਾਡਾ ਮਰਨ ਵਰਤ ਤੁੜਵਾਇਆ। ਅਸੀਂ ਤਾਂ ਅੱਜ ਵੀ ਉੱਠ ਕੇ ਰਾਜੀ ਸੀਗੇ ਵੀ ਇਹਦੇ ਵਿੱਚ ਜਿੰਨਾ ਚਿਰ ਸਾਨੂੰ ਆਪਦੀ ਸ਼ਹਾਦਤ ਕਿਉਂ ਨਾ ਦੇਣੀ ਪਵੇ, ਜਦੋਂ ਸਾਡੇ ਕੋਲ ਜ਼ਮੀਨਾਂ ਨਹੀਂ, ਫਸਲਾਂ ਨਹੀਂ, ਨਸਲਾਂ ਨਹੀਂ ਬਚਣਗੀਆਂ ਤੇ ਫਿਰ ਅਸੀਂ ਕਾਹਦੇ ਵਾਸਤੇ ਬੈਠੇ ਹਾਂ। ਉਹ ਤੋਂ ਬਾਅਦ ਆ ਗੋਲੀ ਨੂੰ ਚੱਲ ਕੇ ਵੀ ਜਿਵੇਂ ਗੋਲੀਆਂ ਪੈਂਦੀਆਂ ਨੇ, ਸਾਡੀ ਇਹ ਸੋਚ ਸੀ ਪ੍ਰਧਾਨ ਜੀ ਦੀ ਬਈ ਅਸੀਂ ਸ਼ਾਂਤਮਈ ਸ਼ਹੀਦੀ ਪ੍ਰਾਪਤ ਕਰਾਂਗੇ, ਚਾਹੇ ਸਾਡੇ ਜਿੰਨੀਆਂ ਮਰਜ਼ੀ ਸ਼ਹੀਦੀਆਂ ਹੋ ਜਾਣ। ਜਿਵੇਂ ਹੁਣ 121 ਸੀਗੇ, ਹੋ ਸਕਦੇ ਇਹ ਤੋਂ ਵੱਡੇ ਜਥੇ ਬੈਠਣੇ ਸ਼ੁਰੂ ਹੋ ਜਾਂਦੇ।
ਤਾਂ ਇਹ ਜਿਹੜੇ ਅੱਜ ਕਿਸਾਨਾਂ ਨੇ ਜਿਹੜਾ ਮਰਨ ਵਰਤ ਕੀਤਾ ਤਾਂ ਖਤਮ ਕੀਤਾ, ਉਹਨਾਂ ਦੇ ਜਿਹੜੇ ਪਰਿਵਾਰ ਵੀ ਅੱਜ ਪਹੁੰਚਣੇ ਹੋਏ ਆ, ਕਿਉਂਕਿ ਜ਼ਿਆਦਾਤਰ ਕਿਸਾਨ ਆ ਜਿਹੜੇ ਉਹਨਾਂ ਨੇ ਜਿਹੜਾ ਮਰਨ ਵਰਤ ਆ ਉਹ ਬਿਨਾਂ ਦੱਸੇ ਜਿਹੜਾ ਆਪਣਾ ਫੈਸਲਾ ਲੈ ਕੇ ਇੱਥੇ ਆਪਣਾ ਦ੍ਰਿੜਤਾ ਨਾਲ ਸ਼ੁਰੂ ਕੀਤਾ ਸੀ। ਤਾਂ ਅਸੀਂ ਹੁਣ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਸਰਦਾਰ ਜਗਜੀਤ ਸਿੰਘ dallewal, ਉਹਨਾਂ ਦੇ ਇਹ ਭੈਣ ਨੇ। ਹਾਂਜੀ, ਤੁਹਾਡੀ dallewal ਜੀ ਨਾਲ ਅੱਜ ਮੁਲਾਕਾਤ ਹੋਈ ਜੀ,
ਹਾਂਜੀ।
ਕੀ ਲੱਗਦਾ ਸਿਹਤ ਦੇਖ ਕੇ ਤੁਹਾਨੂੰ ਜੀ?
ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ ਇਸ ਗੱਲ ਦੀ। ਮਤਲਬ ਇੱਕ ਟ੍ਰੀਟਮੈਂਟ ਸ਼ੁਰੂ ਹੋ ਗਿਆ, ਹੌਲੀ ਹੌਲੀ ਸਿਹਤ ਵਿੱਚ ਸੁਧਾਰ ਆ ਜਾਊਗਾ। ਵੀ ਆਪ ਨੂੰ ਰੋਜ਼ ਤਿਲ ਤਿਲ ਘਟਦਾ ਸੀਗਾ ਤੇ ਅੱਜ ਸਾਨੂੰ ਉਮੀਦ ਵੱਧ ਗਈ ਹੈ ਵੀ ਤਿਲ ਤਿਲ ਵਧੂਗਾ। ਵਾਧੇ ਦੀ ਖੁਸ਼ੀ ਆ ਵੀ ਟ੍ਰੀਟਮੈਂਟ ਲੈਣਾ ਸ਼ੁਰੂ ਹੋ ਗਿਆ ਤੇ ਚਲੋ ਪਰਮਾਤਮਾ ਮਿਹਰ ਕਰੂਗਾ ਤੇ ਵੀ ਉਹਦੀ ਜ਼ਿੰਦਗੀ
ਸਿਹਤ ਇੰਨੀ ਕਮਜ਼ੋਰ ਹੋਈ ਵੀ ਸੀ ਬਣਾਉਣ ਤੋਂ ਦੇਖ ਕੇ ਕੁਛ ਲੱਗ
ਹਾਂਜੀ, ਉਹ ਤਾਂ ਭਾਵੁਕ ਹੋਈਦਾ ਹੀ ਆ ਵੀ ਵੇਖੋ ਕੀ ਸਿਹਤ ਸੀ, ਕੀ ਬਣ ਗਿਆ, ਤੇ ਹੁਣ ਉਹੋ ਜਿਹਾ ਬਣ ਨਹੀਂ ਰਹਿਣਾ, ਹੁਣ ਨਹੀਂ ਬਣਨਾ ਉਹੋ ਜਿਹਾ, ਕਿਉਂ ਬੇਹੱਦ ਇੱਕ ਮੁੱਠ ਬਣ ਗਈ ਹੈਗੀ ਆ ਮਤਲਬ ਹੱਡੀਆਂ ਦੀ। ਤੇ ਇਹ ਤਾਂ ਜਵਾਨੀਆਂ ਦੇ ਵਿੱਚ ਹੁੰਦੀ ਆ ਗੱਲ, ਇੱਕ ਸਰੀਰ ਉਸ ਤਰ੍ਹਾਂ ਦੀ, ਤੈਨੂੰ ਪਤਾ ਵੀ ਇੱਕ ਬਿਮਾਰੀ ਦਾ ਸ਼ਿਕਾਰ ਵੀ ਹੈਗਾ, ਬਾਕੀ ਫਿਰ ਉਮਰ ਵੀ 65 ਸਾਲ ਦੀ ਹੈਗੀ ਆ। ਇਸ ਉਮਰ ਦੇ ਵਿੱਚ ਦੁਬਾਰਾ ਸਰੀਰ ਨੂੰ ਤਿਆਰ ਕਰਨਾ ਤਾਂ ਬਹੁਤ ਜ਼ੋਰ ਲੱਗ ਜਾਂਦਾ, ਤੇ ਜ਼ੋਰ ਤਾਂ ਲਾਵਾਂਗੇ ਤਿਆਰ ਕਰਨ ਨੂੰ, ਵਾਹਿਗੁਰੂ ਉਹਦੀ ਜ਼ਿੰਦਗੀ ਬਖਸ਼ੇ।
ਉਮਰ 'ਚ ਤੁਹਾਡੇ ਨਾਲ ਵੱਡੇ ਆ ਕਿ ਛੋਟੇ ਆ?
ਛੋਟੇ ਆ,
ਕਿੰਨੇ ਛੋਟੇ ਆ ਤੁਹਾਡੇ ਤੋਂ?
ਮੈਥੋਂ 1.75 ਸਾਲ ਛੋਟੇ।
ਤੇ ਜਿਵੇਂ ਆ ਕਿਸਾਨ 121 ਬੈਠੇ ਸੀ, ਹੋਰ ਲੋਕਾਂ ਦੇ ਸਹਿਯੋਗ ਨੂੰ ਕਿਵੇਂ ਦੇਖਦੇ ਹੋ ਜਿਹੜੀ ਉਹਨਾਂ ਦੀ ਲੜਾਈ?
ਉਹਨਾਂ ਦੇ ਸਹਿਯੋਗ ਨੂੰ ਮੈਂ ਦੇਖ ਕੇ ਬੜਾ ਆਂਦੇ ਹੁੰਦੇ ਮੈਨੂੰ ਸਕੂਨ ਮਿਲਿਆ ਵੀ ਦੇਖੋ ਮੇਰੇ ਇੱਕ ਵੀਰ ਦੇ ਪਿੱਛੇ ਕਿੰਨੇ ਵੀਰ ਬੈਠੇ ਆ, ਹਨਾ। ਹੁਣ ਇਹ ਵੀ ਸਾਰੇ ਮੇਰੇ ਵੀਰ ਆ, ਕੋਈ ਬੱਚੇ ਆ, ਪੁੱਤ ਆ, ਪਿਤਾ ਸਮਾਨ। ਦੇਖੋ ਫਿਰ ਮੈਂ ਸਪੈਸ਼ਲ ਚੱਲ ਕੇ ਅਗਲੇ ਦਿਨ ਸੁਬਾਹ ਮਿਲ ਕੇ ਆਈ, ਸਾਰਿਆਂ ਨੇ ਮੈਨੂੰ ਆਖਿਆ ਵੀ ਬਸ ਫਿਕਰ ਨਹੀਂ ਕਰਨਾ, ਅਸੀਂ ਸਹੀ ਸਲਾਮਤ ਹੈ, ਫਿਕਰ ਨਹੀਂ ਕਰਨਾ, ਅਸੀਂ ਸਹੀ ਸਲਾਮਤ ਹੈ। ਪਰ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਮੇਰੇ ਬੱਚਿਆਂ ਨੇ ਕਿੰਨਾ ਯੋਗਦਾਨ ਪਾਇਆ। ਵੇਖੋ ਘਰੋਂ ਵੀ ਨਹੀਂ ਪੁੱਛਿਆ ਤੇ ਮਰਨ ਵਰਤ ਤੇ ਵੀ ਬੈਠੇ, ਤੇ ਮਰਨ ਵਰਤ ਦਾ ਨਾਂ ਦੇਖੋ ਕਿੱਡਾ ਭੈੜਾ ਹੈ, ਕਿੱਡੀ ਵੱਡੀ ਕੁਰਬਾਨੀ ਆ ਇਹ ਹੈ। ਅਕਸਰ ਜਦੋਂ ਘਰੇ ਪਰਿਵਾਰਾਂ ਨੂੰ ਪਤਾ ਲੱਗਦਾ, ਪਰਿਵਾਰਾਂ ਦੇ ਦਿਲ ਚੋਂ ਚੀਸ ਨਿਕਲਦੀ ਆ ਵੀ ਮਰਨ ਵਰਤ ਦਾ ਨਾਂ ਸੁਣ ਕੇ ਹੀ, ਤੇ ਮਰ ਜਾਣਾ ਤਾਂ ਦੇਖੋ ਕਿੱਡੀ ਵੱਡੀ ਗੱਲ ਹੁੰਦੀ ਆ, ਹਨਾ। ਤੇ ਉਹਨਾਂ ਪਰਿਵਾਰਾਂ ਦੇ ਵੀ ਆ ਸਦਕੇ ਜਾਵਾਂ ਮੈਂ, ਜਿਨ੍ਹਾਂ ਨੇ ਅੱਜ ਤੀਕਰ ਧੰਨਵਾਦ, ਜਿਨ੍ਹਾਂ ਨੇ ਕੋਈ ਐਸੀ ਗੱਲ ਦੀ ਭੋਰਾ ਵੀ ਮਹਿਸੂਸ ਨਹੀਂ ਕੀਤਾ ਗਾ ਵੀ ਸਾਡੇ ਘਰ ਦੇ ਵੀ ਬੈਠੇ ਆ, ਮਰਨ ਵਰਤ ਤੇ ਬੈਠੇ ਆ, ਉਹਨਾਂ ਨੇ ਹੌਸਲਾ ਵਧਾਈ ਦਿੱਤੀ ਸੀ।
ਪਰਿਵਾਰ ਦੇ ਵਿੱਚ ਤੁਸੀਂ ਕਿੰਨੇ ਭੈਣ ਭਾਈ ਹੋ ਜੀ?
ਅਸੀਂ 6 ਭੈਣਾਂ, 2 ਭਾਈ ਸਾਡੇ।
ਇਹ ਵੀ ਤੁਹਾਡੇ ਇਹ ਵੀ ਭਰਜਾਈ ਆ।
ਇਹ ਭਰਜਾਈ ਹੈਗੀ ਆ, ਵੱਡੇ ਵੀਰ ਦੀ।
ਤੇ ਉਹ ਮਤਲਬ ਕਿ ਕਦੋਂ ਤੋਂ ਤੁਸੀਂ ਦੇਖਦੇ ਹੋ, ਕਦੋਂ ਤੋਂ ਕਿਸਾਨੀ ਸੰਘਰਸ਼ਾਂ 'ਚ ਆਏ ਨੇ ਸਰਦਾਰ ਜੀ?
ਇਹਨਾਂ ਨੂੰ ਮਤਲਬ ਹੋ ਗਿਆ 35 ਸਾਲ ਦੇ ਲਗਭਗ ਸੰਘਰਸ਼ 'ਚ ਵੜੇ।
ਕਿਵੇਂ ਇਹਨਾਂ ਦਾ ਇੱਧਰ ਨੂੰ ਆਉਣ ਦਾ ਜਿਹੜਾ ਸਬੱਬ ਬਣਿਆ ਤੇ ਉਸ
ਬਸ ਪਰਮਾਤਮਾ ਨੇ ਕਰ ਲਿਆ, ਵਾਹਿਗੁਰੂ ਨੇ। ਜੋ ਪੜ੍ਹੇ ਲਿਖੇ ਸੀਗੇ, ਮਤਲਬ ਇਹ ਕਿਤਾਬਾਂ ਦੇ ਵਿੱਚ ਸਾਰਾ ਕੁਛ ਆਉਂਦਾ ਲਿਖਿਆ ਹੋਇਆ, ਸੰਵਿਧਾਨ ਦੇ ਵਿੱਚ ਸਾਰਾ ਕੁਛ ਮਿਲਦਾ ਹੈ। ਫਿਰ ਇਹਦਾ ਮਸ ਉਹ ਗੱਲਾਂ ਦੇ ਹੁੰਦੇ, ਪਰ ਵਾਹਿਗੁਰੂ ਆਪ ਹੀ ਲਾ ਲੈਂਦਾ ਜਿੱਧਰ ਲਾਉਣਾ ਹੁੰਦਾ, ਹਨਾ। ਕੋਈ ਆਪਾਂ ਮਿੱਥ ਕੇ ਨਹੀਂ ਕਰਦੇ ਹੁੰਦੇ, ਜੋ ਪਰਮਾਤਮਾ ਨੇ ਸੇਵਾ ਲੈਣੀ ਹੈ, ਜੋ ਜਿਸ ਪਾਸੇ ਨੂੰ ਮੋੜ ਕੱਟਣਾ ਉਸ ਪਾਸੇ ਵਾਹਿਗੁਰੂ ਆਪ ਲਾ ਦਿੰਦਾ ਹੈ। ਨਹੀਂ ਹੋਰ ਕੋਈ ਸਾਡੇ ਘਰ ਵਿੱਚ ਤਾਂ ਕੋਈ ਕਮਾਈ ਕਰਨ ਵਾਲੇ ਸੀ, ਸਾਡੇ ਦਾਦਾ ਜੀ, ਸਾਡੇ ਪਿਤਾ ਜੀ, ਚਾਚਾ ਜੀ, ਸਾਰੇ ਸਧਾਰਨ ਬੰਦੇ ਸੀ।
ਅਸਕਰ ਇੱਕ ਇਹਨੇ ਪੜ੍ਹਾਈ ਕਰ ਲਈ, ਬਾਕੀ ਇਹਨੇ ਸੰਵਿਧਾਨ ਪੜ੍ਹ ਲਿਆ, ਬਾਕੀ ਫਿਰ ਇਹਨੂੰ ਥੋੜਾ ਇੰਟਰਸਟ ਹੋ ਗਿਆ ਇਸ ਗੱਲ ਦਾ, ਫਿਰ ਇਹਨੇ ਇਸ ਪਾਸੇ ਨੂੰ ਮੋੜ ਕੱਟ ਲਿਆ।
ਤੇ ਹੁਣ ਇੱਥੋਂ ਕੋਈ ਸੁਨੇਹਾ ਤੁਸੀਂ ਦੇਣਾ ਚਾਹੁੰਦਾ ਹੋਵੇ ਪੂਰੇ ਕਿਸਾਨਾਂ ਦੇ ਨਾਂ, ਮਜ਼ਦੂਰਾਂ ਦੇ ਨਾਂ ਜਾਂ ਲੋਕਾਂ ਦੇ ਨਾਂ, ਕੀ ਕਹਿਣਾ ਚਾਹੋਗੇ?
ਅਸੀਂ ਕਹਿੰਦੇ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨਾ ਵੱਡਾ ਸਾਥ ਦਿੱਤਾ ਹੈ। ਤੇ ਵੇਖੋ, ਸਾਥ ਦੇ ਨਾਲ ਹੀ ਸਾਰਾ ਕੁਝ ਹੁੰਦਾ ਹੁੰਦਾ ਵੀ ਇੱਕ ਦੇ ਨਾਲ ਇੱਕ ਤੇ ਦੂਜੇ ਦੇ ਨਾਲ ਦੂਜਾ, ਜੁੜ ਜੁੜ ਕੇ ਵੇਖੋ ਕਿੱਡਾ ਵੱਡਾ ਕਾਫਲਾ ਬਣਦਾ ਹੈ। ਐਡੇ ਵੱਡੇ ਕਾਫਲੇ ਤੁਸੀਂ 4 ਤਰੀਕ ਵਾਲਾ ਦੇਖਿਆ ਨਾ, ਕਿਤੇ ਖੜਨ ਖੜੋਣ ਨੂੰ ਥਾਂ ਜਗ੍ਹਾ ਹੈ ਨਹੀਂ ਸੀਗੀ। ਤੇ ਵੇਖੋ, ਉਸ ਸਦਕੇ ਜਾਈਏ ਦੁਨੀਆ ਦੇ ਜਿਨ੍ਹਾਂ ਨੇ ਇੰਨਾ ਸਾਥ ਦਿੱਤਾ ਆਪਣਾ, ਹਨਾ, ਹੌਸਲਾ ਬਣ ਜਾਂਦਾ ਬੰਦੇ ਦਾ। ਤੇ ਬਹੁਤ ਬਹੁਤ ਧੰਨਵਾਦ ਸਾਰੇ ਹਿੰਦੁਸਤਾਨ ਦਾ ਮੈਂ ਕਹਿੰਦੀ ਹਾਂ ਜੀ। ਕੋਨੇ ਕੋਨੇ ਤੋਂ ਦੁਨੀਆ ਚੱਲ ਕੇ ਆਈ, ਯੂਪੀ ਤੋਂ ਵੀ ਆਈ, ਬਿਹਾਰ ਤੋਂ ਵੀ ਆਈ, ਤਾਮਿਲਨਾਡੂ ਤੋਂ ਵੀ ਆਈ, ਫਿਰ ਕਰਨਾਟਕਾ ਤੋਂ ਵੀ ਆਈ। ਮੁਸਲਮਾਨ ਭਰਾਵਾਂ ਨੇ ਵੀ ਸਾਥ ਦਿੱਤਾ, ਈਸਾਈਆਂ ਨੇ ਵੀ ਦਿੱਤਾ। ਮਾਣੀ ਕੋਈ ਰਿਹਾ ਨਹੀਂ ਮੇਰੇ ਹਿਸਾਬ ਨਾਲ ਜਿਨ੍ਹਾਂ ਨੇ ਨਹੀਂ ਵੀ ਸਾਥ ਦਿੱਤਾ।
ਤਾਂ ਇਹ ਅਸੀਂ khanauri border ਤੇ ਮੌਜੂਦ ਸੀ, ਜਿੱਥੇ ਕਿ ਸਰਦਾਰ ਜਗਜੀਤ ਸਿੰਘ dallewal ਦੇ ਜਿਹੜੇ ਭੈਣ ਆ ਉਹ ਵੀ ਅੱਜ ਪਹੁੰਚੇ ਆ ਤੇ ਉਹਨਾਂ ਨੇ ਜਿਹੜਾ ਕਿਸਾਨਾਂ ਦਾ, ਖਾਸ ਕਰ ਜਿਨ੍ਹਾਂ ਨੇ ਮਰਨ ਵਰਤ ਰੱਖਿਆ ਸੀ, ਉਹਨਾਂ ਦਾ ਜਿਹੜਾ ਹੌਸਲਾ ਅਫਜ਼ਾਈ ਕਰਨ, ਉਹਨਾਂ ਦਾ ਧੰਨਵਾਦ ਕਰਨ ਲਈ ਇੱਥੇ ਪਹੁੰਚੇ ਨੇ। ਤੇ ਜਿਹੜੇ ਕਿਸਾਨ ਆ ਜਿਨ੍ਹਾਂ ਨੇ ਉਹਨਾਂ ਦਾ ਕਹਿਣਾ ਕਿ ਜਿਹੜਾ ਅਸੀਂ ਮਰਨ ਵਰਤ ਆ ਉਹ ਖਤਮ ਨਹੀਂ ਕੀਤਾ, ਉਹ ਪੋਸਟਪੋਨਡ ਕੀਤਾ ਗਿਆ। ਜੇਕਰ ਮੀਟਿੰਗ ਦੇ ਵਿੱਚ ਕੋਈ ਹੱਲ ਨਹੀਂ, ਸਥਾਈ ਠੋਸ ਹੱਲ ਨਹੀਂ ਨਿਕਲੂਗਾ, ਤਾਂ ਜਿਹੜਾ ਸੰਘਰਸ਼ ਆ ਉਹ ਪਰਿਵਾਰਾਂ ਸਮੇਤ ਉਹ ਮੁੜ ਤੋਂ ਵਿੱਢਣ ਦੀ ਤਿਆਰੀ ਕਰ ਸਕਦੇ ਨੇ। ਤੇ ਉਹਨਾਂ ਦੇ ਜਿਹੜੇ ਹੌਸਲੇ ਆ ਉਹ ਕਹਿੰਦੇ ਬੁਲੰਦ ਨੇ। ਤਾਂ ਅਗਲੀ ਵਾਰ ਕਿਸਾਨ ਦੇ ਨਾਲ ਜਿਹੜੇ ਪਰਿਵਾਰ ਆ ਉਹ ਵੀ ਕਹਿੰਦੇ ਭੁੱਖ ਹੜਤਾਲ ਜਾਂ ਮਰਨ ਵਰਤ ਤੇ ਬੈਠਣ ਲਈ ਤਿਆਰ ਨੇ। ਧੰਨਵਾਦ।